ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਅਪਡੇਟ ਕੀਤੀ ਆਪਣੀ ਟਰੈਵਲ ਨੀਤੀ, ਕੈਨੇਡਾ ਦੇ ਸਥਾਈ ਨਿਵਾਸੀਆਂ ਨੂੰ ਮਿਲਣਗੇ ਨਵੇਂ ਵੀਜ਼ਾ ਮੁਕਤ ਲਾਭ। ਭਾਰਤ ਸਰਕਾਰ ਵਿਰੁੱਧ ਕੈਨੇਡਾ 'ਚ ਮਾਣਹਾਨੀ ਦਾ ਕੇਸ, ਸੁਰੱਖਿਆ ਅਫਸਰ ਨੇ ਠੋਕਿਆ ਪੰਜ ਸੌ ਪੰਜਾਹ ਕਰੋੜ ਦਾ ਦਾਅਵਾ। ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟੀ, ਭਾਰਤੀ ਅਜੇ ਵੀ ਸ਼ਰਨ ਮੰਗਣ ਵਾਲਿਆਂ 'ਚ ਮੋਹਰੀ। ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਹੋਇਆ ਮਹਿੰਗਾ, immigration ਫੀਸਾਂ 'ਚ ਕੈਨੇਡਾ ਸਰਕਾਰ ਨੇ ਕੀਤਾ ਵੱਡਾ ਵਾਧਾ। ਦਸੰਬਰ ਲਈ ਕੈਨੇਡਾ ਦੀ ਅਪਡੇਟ ਕੀਤੀ ਯਾਤਰਾ ਨੀਤੀ ਨੇ ਸਥਾਈ ਨਿਵਾਸੀਆਂ 'ਚ ਉਤਸ਼ਾਹ ਪੈਦਾ ਕੀਤਾ ਹੈ, ਕਿਉਂਕਿ ਸਰਕਾਰ ਨੇ ਹੁਣ ਵਿਸ਼ਵ ਭਰ ਦੇ ਕਈ ਨਵੇਂ ਦੇਸ਼ਾਂ ਲਈ ਵੀਜ਼ਾ ਮੁਕਤ ਪਹੁੰਚ ਦਾ ਵਿਸਥਾਰ ਕਰ ਦਿੱਤਾ ਹੈ। ਇਹ ਅਪਡੇਟ ਕੈਨੇਡਾ ਦੇ ਗਲੋਬਲ ਮੋਬਿਲਿਟੀ ਮਾਪਦੰਡਾਂ ਨੂੰ ਮਜ਼ਬੂਤ ਕਰਦੀ ਹੈ, ਜਿਸ ਨਾਲ ਪੀਆਰ ਯਾਤਰੀਆਂ ਲਈ ਬਿਨਾਂ ਲੰਬੀਆਂ ਵੀਜ਼ਾ ਪ੍ਰਕਿਰਿਆਵਾਂ ਦੇ ਮੁੱਖ ਖੇਤਰਾਂ ਦੀ ਯਾਤਰਾ ਕਰਨਾ ਹੋਰ ਵੀ ਆਸਾਨ ਬਣ ਜਾਂਦਾ ਹੈ। ਨਵੀਂ ਸੋਧ ਕੀਤੀ ਸੂਚੀ 'ਚ ਯੂਰਪ, ਏਸ਼ੀਆ, ਦੱਖਣੀ ਅਮਰੀਕਾ ਤੇ ਕੈਰੀਬੀਅਨ ਦੇਸ਼ ਸ਼ਾਮਲ ਨੇ, ਜਿਸ ਨਾਲ ਕੈਨੇਡੀਅਨ ਪੀਆਰ ਹੋਲਡਰਜ਼ ਨੂੰ ਅੰਤਰਰਾਸ਼ਟਰੀ ਯਾਤਰਾ ਦੀ ਯੋਜਨਾ ਬਣਾਉਂਦੇ ਸਮੇਂ ਵਧੇਰੇ ਆਜ਼ਾਦੀ ਅਤੇ ਲਚਕੀਲਾਪਨ ਮਿਲਦਾ ਹੈ। ਵੀਜ਼ਾ ਮੁਕਤ ਯਾਤਰਾ ਵਿਕਲਪਾਂ ਦੇ ਤਾਜ਼ਾ ਵਿਸਥਾਰ ਨਾਲ ਉਹ ਕੈਨੇਡੀਅਨ ਪੀਆਰ ਹੋਲਡਰਜ਼ ਨੂੰ ਵੱਡੇ ਫਾਇਦੇ ਮਿਲਣਗੇ ਜੋ ਸੈਰ ਸਪਾਟੇ, ਕਾਰੋਬਾਰ ਜਾਂ ਪਰਿਵਾਰਕ ਮਕਸਦ ਲਈ ਅਕਸਰ ਯਾਤਰਾ ਕਰਦੇ ਨੇ। ਇਹ ਅਪਡੇਟ ਕੈਨੇਡਾ ਦੀ ਅੰਤਰਰਾਸ਼ਟਰੀ ਸਬੰਧਾਂ ਨੂੰ ਮਜ਼ਬੂਤ ਕਰਨ ਅਤੇ ਆਪਣੇ ਨਿਵਾਸੀਆਂ ਨੂੰ ਸੁਚਾਰੂ ਗਲੋਬਲ ਮੋਬਿਲਿਟੀ ਮੁਹੱਈਆ ਕਰਵਾਉਣ ਦੀ ਵਚਨਬੱਧਤਾ ਨੂੰ ਦੁਹਰਾਉਂਦੀ ਹੈ। ਦਸੰਬਰ ਦੇ ਨਵੇਂ ਨਿਯਮਾਂ ਅਨੁਸਾਰ ਪੀਆਰ ਹੋਲਡਰ ਕੁਝ ਚੁਣਿੰਦਾ ਮੰਜ਼ਿਲਾਂ 'ਚ ਛੋਟੇ ਸਮੇਂ ਦੀ ਯਾਤਰਾ, ਯਾਨੀ ਕਿ ਚੌਦਾਂ ਤੋਂ ਨੱਬੇ ਦਿਨ ਤੱਕ ਲਈ ਬਿਨਾਂ ਵੀਜ਼ਾ ਦਾਖਲ ਹੋ ਸਕਦੇ ਨੇ। ਇਸ ਨਾਲ ਯਾਤਰਾ ਆਸਾਨ ਹੁੰਦੀ ਹੈ, ਖਰਚੇ ਘਟਦੇ ਨੇ ਤੇ ਛੁੱਟੀਆਂ ਜਾਂ ਸਰਦੀ ਦੇ ਮੌਸਮ 'ਚ ਯਾਤਰਾ ਦੀ ਯੋਜਨਾ ਬਣਾਉਣ ਵਾਲੇ ਕਈ ਪੀਆਰ ਯਾਤਰੀਆਂ ਲਈ ਦੂਤਾਵਾਸ ਸੰਬੰਧੀ ਕਾਗਜ਼ੀ ਕਾਰਵਾਈ ਤੋਂ ਛੁਟਕਾਰਾ ਮਿਲਦਾ ਹੈ। ਦਸੰਬਰ ਦੋ ਹਜ਼ਾਰ ਪੱਚੀ ਦੀ ਕੈਨੇਡਾ ਦੀ ਗਲੋਬਲ ਟਰੈਵਲ ਅਪਡੇਟ ਦੇ ਤਹਿਤ ਕਈ ਨਵੇਂ ਦੇਸ਼ਾਂ ਨੂੰ ਵੀਜ਼ਾ ਮੁਕਤ ਸੂਚੀ 'ਚ ਸ਼ਾਮਲ ਕੀਤਾ ਗਿਆ ਹੈ, ਜੋ ਸਹੀ ਪੀਆਰ ਕਾਰਡ ਰੱਖਣ ਵਾਲੇ ਵਿਅਕਤੀਆਂ ਤੇ ਲਾਗੂ ਹੁੰਦਾ ਹੈ। ਇਸ ਅਪਡੇਟ ਦਾ ਮਕਸਦ ਕੈਨੇਡਾ ਭਰ 'ਚ ਰਹਿ ਰਹੇ ਲੋਕਾਂ ਲਈ ਅੰਤਰਰਾਸ਼ਟਰੀ ਯਾਤਰਾ ਨੂੰ ਸੁਚਾਰੂ ਤੇ ਬਿਨਾਂ ਰੁਕਾਵਟ ਦੇ ਬਣਾਉਣਾ ਹੈ, ਖਾਸ ਕਰਕੇ ਉਹਨਾਂ ਲਈ ਜੋ ਅਕਸਰ ਸੀਮਾ ਪਾਰ ਯਾਤਰਾ ਕਰਦੇ ਨੇ। ਵਿਸਥਾਰ ਕੀਤੀ ਪਹੁੰਚ ਸੂਚੀ 'ਚ ਉਹ ਮੰਜ਼ਲਾਂ ਸ਼ਾਮਲ ਨੇ ਜੋ ਸੈਰ ਸਪਾਟੇ, ਕਾਰੋਬਾਰੀ ਮੌਕਿਆਂ ਅਤੇ ਸੱਭਿਆਚਾਰਕ ਅਦਲ ਬਦਲ ਲਈ ਜਾਣੀਆਂ ਜਾਂਦੀਆਂ ਨੇ। ਚਾਹੇ ਪੀਆਰ ਹੋਲਡਰ ਛੋਟੀਆਂ ਛੁੱਟੀਆਂ ਦੀ ਯੋਜਨਾ ਬਣਾ ਰਹੇ ਹੋਣ ਜਾਂ ਜ਼ਰੂਰੀ ਯਾਤਰਾ, ਇਹ ਬਦਲਾਅ ਦਾਖਲਾ ਪ੍ਰਕਿਰਿਆ ਨੂੰ ਆਸਾਨ ਅਤੇ ਕਾਗਜ਼ੀ ਕਾਰਵਾਈ ਨੂੰ ਘੱਟ ਕਰਦੇ ਨੇ। ਨਵੀਂ ਸੂਚੀ ਕੈਨੇਡਾ ਦੀ ਵਧਦੀ ਕੂਟਨੀਤਿਕ ਸਾਂਝ ਤੇ ਗਲੋਬਲ ਸਹਿਯੋਗ ਪ੍ਰਤੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਦਸੰਬਰ ਅਪਡੇਟ ਮੁਤਾਬਕ ਨਵੇਂ ਵੀਜ਼ਾ ਮੁਕਤ ਦੇਸ਼ Serbia, Albania, Georgia, Malaysia, Thailand, Kazakhstan, Dominic, Saint Lucia, Ecuador, Paraguay, Armenia ਤੇ ਕਤਰ ਨੇ।
ਭਾਰਤ ਸਰਕਾਰ ਵਿਰੁੱਧ ਕੈਨੇਡਾ 'ਚ ਮਾਣਹਾਨੀ ਦਾ ਕੇਸ ਕੀਤਾ ਗਿਆ ਹੈ। ਭਾਰਤੀ ਮੀਡੀਆ ਦੇ ਇੱਕ ਹਿੱਸੇ ਦੀ ਕਰਤੂਤ ਕਾਰਨ ਭਾਰਤ ਸਰਕਾਰ ਕਸੂਤੀ ਫਸ ਗਈ ਹੈ। ਇਸ ਦੇ ਨਾਲ ਹੀ ਕੈਨੇਡਾ ਦੀ ਸਰਕਾਰ ਤੇ ਵੀ ਸਵਾਲ ਚੁੱਕੇ ਗਏ ਨੇ, ਜੋ ਕਥਿਤ ਤੌਰ ਤੇ ਆਪਣੇ ਨਾਗਰਿਕਤਾ ਬਚਾਅ ਕਰਨ 'ਚ ਅਸਫਲ ਰਹੀ ਹੈ। ਇਹ case Canada Border Service Agency ਦੇ ਸੁਪਰਟੈਂਡੈਂਟ ਅਤੇ ਕੈਨੇਡਾ 'ਚ ਜੰਮੇ ਪਲੇ ਤੇ ਐਬਸਫੋਰਡ ਦੇ ਰਹਿਣ ਵਾਲੇ ਸੰਦੀਪ ਸਿੰਘ ਸਿੱਧੂ ਉਰਫ ਸੰਨੀ ਵੱਲੋਂ ਕੀਤਾ ਗਿਆ ਹੈ। ਦਰਅਸਲ ਸੰਨੀ ਦੀ ਫੋਟੋ ਲਗਾ ਕੇ ਭਾਰਤੀ ਮੀਡੀਆ ਦੇ ਵੱਡੇ ਹਿੱਸੇ ਵੱਲੋਂ ਉਸ ਨੂੰ ਕੱਟੜ ਅੱਤਵਾਦੀ, ਖਾਲਿਸਤਾਨ ਸਮਰਥਕ ਅਤੇ ਕੈਨੇਡਾ ਦਾ ਮੋਸਟ ਵਾਂਟਡ ਭਗੌੜਾ ਗਰਦਾਨ ਕੇ ਗਲਤ ਅਤੇ ਬੇਬੁਨਿਆਦ ਪ੍ਰਚਾਰ ਕੀਤਾ ਗਿਆ ਸੀ। ਸੰਦੀਪ ਸਿੰਘ ਸੰਨੀ ਨੇ ਅੰਟਾਰੀਓ ਦੀ ਅਦਾਲਤ 'ਚ ਭਾਰਤ ਸਰਕਾਰ ਵਿਰੁੱਧ ਨੌਂ ਕਰੋੜ ਡਾਲਰ ਯਾਨੀ ਕਿ ਲਗਭਗ ਪੰਜ ਸੌ ਪੰਜਾਹ ਕਰੋੜ ਰੁਪਏ ਦਾ ਦਾਅਵਾ ਠੋਕਿਆ ਹੈ। ਦਾਅਵੇ 'ਚ ਕੈਨੇਡਾ ਸਰਕਾਰ ਨੂੰ ਵੀ ਪਾਰਟੀ ਬਣਾਇਆ ਗਿਆ ਹੈ, ਕਿਉਂਕਿ ਉਹ ਵਿਦੇਸ਼ੀ ਸਰਕਾਰ ਅਤੇ ਉਸ ਦੇ ਮੀਡੀਆ ਅਦਾਰਿਆਂ ਵੱਲੋਂ ਖਾਸ ਮਕਸਦ ਨੂੰ ਲੈ ਕੇ ਕੀਤੇ ਬੇਬੁਨਿਆਦ ਪ੍ਰਚਾਰ ਨੂੰ ਰੋਕਣ 'ਚ ਅਸਫਲ ਰਹੀ। ਸੰਦੀਪ ਸਿੱਧੂ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਨੂੰ ਸ਼ਰਮਿੰਦਾ ਕਰਨ ਦੇ ਮਕਸਦ ਤਹਿਤ ਭਾਰਤ ਸਰਕਾਰ ਨੇ ਉਸ ਨੂੰ ਹਥਿਆਰ ਵਜੋਂ ਵਰਤਿਆ। ਸਿੱਧੂ ਨੇ ਆਪਣੇ ਵਕੀਲ ਜੈਫਰੀ ਕਰੋਕਰ ਰਾਹੀਂ ਦਰਜ ਕੀਤੇ ਮਾਣਹਾਨੀ ਕੇਸ 'ਚ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਤੇ ਬਦਨਾਮ ਕੀਤੇ ਜਾਣ ਦਾ ਸਾਰਾ ਚਿੱਠਾ ਫਰੋਲਿਆ। ਉਸਨੇ ਕਿਹਾ ਕਿ ਕੈਨੇਡਾ ਦੀ ਬਾਰਡਰ ਏਜੰਸੀ 'ਚ ਉੱਚ ਅਹੁਦੇ ਤੇ ਡਿਊਟੀ ਨਿਭਾਉਂਦੇ ਹੋਏ ਵੀ ਉਸ ਨੂੰ ਭਗੌੜਾ ਕਰਾਰ ਦੇ ਕੇ ਭੰਡਿਆ ਗਿਆ। ਮੁਕੱਦਮੇ 'ਚ ਦੋਸ਼ ਲਾਇਆ ਗਿਆ ਕਿ ਸੋਚੇ ਸਮਝੇ ਵਿਦੇਸ਼ੀ ਦਖਲ ਦੇ ਸਿੱਟੇ ਵਜੋਂ ਸੰਦੀਪ ਸਿੱਧੂ ਗੁੰਮਰਾਹਕੁੰਨ ਜਾਣਕਾਰੀ ਦਾ ਨਿਸ਼ਾਨਾ ਬਣਿਆ ਤੇ ਉਸ ਦੇ ਕਤਲ ਜਾਂ ਹਵਾਲਗੀ ਦਾ ਸੱਦਾ ਦਿੱਤਾ ਗਿਆ। ਦੂਜੇ ਪਾਸੇ ਸੀ ਬੀ ਐਸ ਏ ਨੇ ਵੀ ਸੰਦੀਪ ਸਿੱਧੂ ਦੀ ਬਾਂਹ ਨਾ ਫੜੀ ਤੇ ਨੌਕਰੀ ਤੋਂ ਮੁਅੱਤਲੀ ਜਾਂ ਬਰਖਾਸਤਗੀ ਦੀ ਧਮਕੀ ਦਿੱਤੀ ਗਈ। ਟੋਰਾਂਟੋ ਵਿਖੇ ਸੰਦੀਪ ਸਿੱਧੂ ਦੇ ਵਕੀਲ ਜੈਫਰੀ ਕਰੋਕਰ ਨੇ ਦੋਸ਼ ਲਾਇਆ ਕਿ ਸੀ ਬੀ ਐਸ ਏ ਵੱਲੋਂ ਉਸ ਦੇ ਮੁਵੱਕਲ ਦੀ ਕੋਈ ਮਦਦ ਨਾ ਕਰਦਿਆਂ ਜਾਨੋਂ ਮਾਰਨ ਦੀਆਂ ਧਮਕੀਆਂ ਦਾ ਮਖੌਲ ਉਡਾਇਆ ਗਿਆ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਬੀ ਸੀ 'ਚ ਜੰਮੇ ਸੰਦੀਪ ਸਿੱਧੂ ਦਾ ਭਾਰਤੀ ਸਿਆਸਤ ਨਾਲ ਕੋਈ ਵਾਹ ਵਾਸਤਾ ਨਹੀਂ ਤੇ ਨਾ ਹੀ ਉਹ ਅੰਮ੍ਰਿਤਧਾਰੀ ਸਿੱਖ ਹੈ। ਸੰਦੀਪ ਸਿੱਧੂ ਨੂੰ ਪਾਬੰਦੀਸ਼ੁਦਾ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦਾ ਮੈਂਬਰ ਦੱਸਿਆ ਗਿਆ ਤੇ ਪੰਜਾਬ 'ਚ ਹਿੰਸਕ ਸਰਗਰਮੀਆਂ ਨੂੰ ਸ਼ਹਿ ਦੇਣ ਦੇ ਦੋਸ਼ ਵੀ ਲੱਗੇ। ਲਖਬੀਰ ਸਿੰਘ ਰੋਡੇ ਨਾਲ ਵੀ ਸਿੱਧੂ ਦਾ ਨਾਂ ਜੋੜਿਆ ਗਿਆ, ਜਿਨ੍ਹਾਂ ਦੀ ਪਾਕਿਸਤਾਨ 'ਚ ਮੌਤ ਹੋ ਚੁੱਕੀ ਹੈ। ਟਾਈਮਜ਼ ਨਾਓ ਦੀ ਰਿਪੋਰਟ ਮੁਤਾਬਕ ਸੰਦੀਪ ਸਿੰਘ ਸਿੱਧੂ ਨੂੰ ਕੁਝ ਸਮਾਂ ਪਹਿਲਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ 'ਚ ਬਤੌਰ ਸੁਪਰਡੈਂਟ ਤਰੱਕੀ ਮਿਲੀ ਅਤੇ ਭਾਰਤ ਦੀ ਕੌਮੀ ਜਾਂਚ ਏਜੰਸੀ ਕਿਸੇ ਸਨੀ ਟੋਰਾਂਟੋ ਨਾਂ ਦੇ ਸ਼ੱਕੀ ਦੀ ਭਾਲ ਕਰ ਰਹੀ ਹੈ। ਐਨ ਆਈ ਏ ਦੇ ਹਵਾਲੇ ਨਾਲ ਕਿਹਾ ਗਿਆ ਕਿ ਸ਼ੌਰਿਆ ਚੱਕਰ ਜੇਤੂ ਬਲਵਿੰਦਰ ਸੰਧੂ ਦੇ ਕਤਲ 'ਚ ਸਨੀ ਟੋਰਾਂਟੋ ਤੇ ਲਖਬੀਰ ਸਿੰਘ ਰੋਡੇ ਦਾ ਹੱਥ ਰਿਹਾ। ਭਾਵੇਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੀ ਅੰਦਰੂਨੀ ਪੜਤਾਲ ਦੌਰਾਨ ਸਭ ਕੁਝ ਝੂਠ ਸਾਬਤ ਹੋਇਆ ਤੇ ਕੈਨੇਡੀਅਨ ਖੁਫੀਆ ਏਜੰਸੀ ਨੇ ਵੀ ਸੰਦੀਪ ਸਿੱਧੂ ਨੂੰ ਕਲੀਨ ਚਿੱਟ ਦੇ ਦਿੱਤੀ, ਪਰ ਭਾਰਤੀ ਮੀਡੀਆ ਦਾ ਭੰਡੀ ਪ੍ਰਚਾਰ ਜਾਰੀ ਰਿਹਾ। ਲਗਾਤਾਰ ਮਿਲ ਰਹੀਆਂ ਧਮਕੀਆਂ ਕਰਕੇ ਸੰਦੀਪ ਸਿੱਧੂ ਆਪਣੀ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਬਾਰੇ ਚਿੰਤਤ ਸੀ ਤੇ ਡਿਪਰੈਸ਼ਨ ਦਾ ਮਰੀਜ਼ ਬਣ ਗਿਆ। ਉਸ ਨੇ ਦਾਅਵਾ ਕੀਤਾ ਕਿ ਸਮਾਜਿਕ ਬਦਨਾਮੀ, ਪਰੇਸ਼ਾਨੀ ਤੇ ਅਸੁਰੱਖਿਆ ਕਾਰਨ ਉਹ ਨਸ਼ੇ ਦਾ ਆਦੀ ਹੋ ਗਿਆ ਤੇ ਵੈਨਕੂਵਰ ਦੇ ਹਸਪਤਾਲ 'ਚ ਕਈ ਮਹੀਨੇ ਦਾਖਲ ਰਹਿਣ ਮਗਰੋਂ ਠੀਕ ਹੋ ਸਕਿਆ। ਸਨੀ ਨੇ ਦਾਅਵੇ ਲਈ ਦਸਤਾਵੇਜ਼ੀ ਸਬੂਤ ਵੀ ਨੱਥੀ ਕੀਤੇ ਨੇ। ਸਨੀ ਦੇ ਵਕੀਲ ਨੇ ਮਾਣਹਾਨੀ ਪਟੀਸ਼ਨ 'ਚ ਦਾਅਵਾ ਕੀਤਾ ਕਿ ਉਸ ਦੇ ਮੁਵੱਕਲ ਨੂੰ ਖਾਸ ਫਿਰਕੇ ਦੀ ਪਹਿਚਾਣ ਵਾਲਾ ਹੋਣ ਕਰਕੇ ਭਾਰਤ ਸਰਕਾਰ ਅਤੇ ਉੱਥੋਂ ਦੇ ਮੀਡੀਆ ਵੱਲੋਂ ਨਿਸ਼ਾਨਾ ਬਣਾ ਕੇ ਭੰਡਿਆ ਗਿਆ ਤਾਂ ਜੋ ਆਲਮੀ ਪੱਧਰ ਤੇ ਕੈਨੇਡਾ ਸਰਕਾਰ ਤੇ ਸਵਾਲ ਉਠਾਏ ਜਾ ਸਕਣ।
ਕੈਨੇਡਾ ਸਰਕਾਰ ਲਗਾਤਾਰ ਆਪਣੀਆਂ immigration ਨੀਤੀਆਂ 'ਚ ਬਦਲਾਅ ਕਰ ਰਹੀ ਹੈ। Study Visa, ਵਰਕ ਪਰਮਿਟ ਅਤੇ ਨਾਗਰਿਕਤਾ ਨਿਯਮਾਂ 'ਚ ਬਦਲਾਅ ਕਰਨ ਤੋਂ ਬਾਅਦ ਕੈਨੇਡਾ 'ਚ ਆਉਣ ਵਾਲੇ ਸਮੇਂ 'ਚ ਸ਼ਰਨ ਮੰਗਣ ਵਾਲਿਆਂ ਲਈ ਵੀ ਨਿਯਮ ਸਖਤ ਹੋ ਜਾਣਗੇ। ਅੰਕੜਿਆਂ ਮੁਤਾਬਕ ਇਸ ਸਖਤੀ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈ। ਸਾਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਭਾਰਤੀਆਂ ਦੇ ਕੈਨੇਡਾ 'ਚ ਸ਼ਰਨ ਅਪਲਾਈ ਕਰਨ ਦੇ ਮਾਮਲਿਆਂ 'ਚ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਅਜੇ ਵੀ ਇਸ ਮਾਮਲੇ 'ਚ ਭਾਰਤੀ ਕਈ ਦੂਜੇ ਦੇਸ਼ਾਂ ਦੇ ਮੁਕਾਬਲੇ ਮੋਹਰੀ ਨੇ। ਕੈਨੇਡਾ ਦੇ immigration ਕਾਨੂੰਨ ਨੂੰ ਜਾਣਨ ਵਾਲੇ ਮੰਨਦੇ ਨੇ ਕਿ ਜੇਕਰ ਪ੍ਰਸਤਾਵਿਤ ਸੀ ਬਾਰਾਂ ਬਿੱਲ ਪਾਸ ਹੋ ਗਿਆ ਤਾਂ ਸ਼ਰਨ ਲੈਣੀ ਪਹਿਲਾਂ ਦੇ ਮੁਕਾਬਲੇ ਬਹੁਤ ਔਖੀ ਹੋਵੇਗੀ। ਇਹ ਬਿੱਲ ਕਾਨੂੰਨ ਬਣਨ ਤੋਂ ਬਾਅਦ ਅਸਲ ਸ਼ਰਨਾਰਥੀਆਂ ਦੇ ਰਾਹ 'ਚ ਵੱਡੀ ਰੁਕਾਵਟ ਬਣ ਸਕਦਾ ਹੈ। ਹਾਲਾਂਕਿ ਅਜੇ ਬਿੱਲ ਨੇ ਕਾਨੂੰਨ ਦਾ ਰੂਪ ਅਖਤਿਆਰ ਨਹੀਂ ਕੀਤਾ। ਇਹ ਬਿੱਲ ਕੈਨੇਡਾ ਦੀ ਸੰਸਦ 'ਚ ਵਿਚਾਰ ਅਧੀਨ ਹੈ ਤੇ ਇਸ ਦੇ ਲਈ ਵੱਖ-ਵੱਖ ਵਰਗਾਂ ਦੀ ਰਾਏ ਲਈ ਜਾ ਰਹੀ ਹੈ। ਜਾਣਕਾਰਾਂ ਮੁਤਾਬਕ ਕੈਨੇਡਾ 'ਚ ਜੇਕਰ ਭਾਰਤੀਆਂ ਦੇ ਸ਼ਰਨ ਦੇ ਕੇਸ ਅਪਲਾਈ ਕਰਨ ਦੀ ਦਰ ਜ਼ਿਆਦਾ ਏ ਤਾਂ ਅਰਜ਼ੀਆਂ ਰੱਦ ਹੋਣ ਦੀ ਦਰ ਵੀ ਜ਼ਿਆਦਾ ਏ। ਇਸ ਕਰਕੇ ਕੇਸ ਰੱਦ ਕੀਤੇ ਗਏ ਲੋਕਾਂ ਨੂੰ ਕੈਨੇਡਾ ਨੇ ਡਿਪੋਰਟ ਕਰਨਾ ਵੀ ਸ਼ੁਰੂ ਕਰ ਦਿੱਤਾ ਏ। ਕੈਨੇਡਾ ਸਰਕਾਰ ਦੇ ਸਟੈਟਿਸਟਿਕਸ ਵਿਭਾਗ ਦੇ ਜਨਵਰੀ ਤੋਂ ਸਤੰਬਰ ਦੋ ਹਜ਼ਾਰ ਪੱਚੀ ਦੇ ਡਾਟਾ ਨੂੰ ਦੇਖਿਆ ਜਾਵੇ ਤਾਂ ਸ਼ਰਨਾਰਥੀ ਦੇ ਤੌਰ ਤੇ ਅਪਲਾਈ ਕਰਨ ਵਾਲਿਆਂ 'ਚ ਸਭ ਤੋਂ ਵੱਧ ਅਰਜ਼ੀਆਂ ਭਾਰਤੀ ਨਾਗਰਿਕਾਂ ਨੇ ਦਿੱਤੀਆਂ। ਇਸ ਤੋਂ ਬਾਅਦ ਨੰਬਰ ਹੈਤੀ ਦੇਸ਼ ਦਾ ਆਉਂਦਾ ਹੈ। ਜਨਵਰੀ ਤੋਂ ਸਤੰਬਰ ਦੋ ਹਜ਼ਾਰ ਪੱਚੀ ਦੇ ਸਮੇਂ ਦੌਰਾਨ ਕੁੱਲ ਤੇਰਾਂ ਹਜ਼ਾਰ ਨੌ ਸੌ ਬਾਰਾਂ ਭਾਰਤੀਆਂ ਨੇ ਸ਼ਰਨ ਦੇ ਲਈ ਅਪਲਾਈ ਕੀਤਾ, ਜਿਸ ਵਿੱਚੋਂ ਪੰਦਰਾਂ ਸੌ ਅਠਾਹਠ ਅਰਜ਼ੀਆਂ ਸਵੀਕਾਰ ਹੋਈਆਂ ਅਤੇ ਸੋਲਾਂ ਸੌ ਅਰਜ਼ੀਆਂ ਰੱਦ ਹੋਈਆਂ ਸਨ। ਇਸ ਤੋਂ ਇਲਾਵਾ ਤੇਤੀ ਸੌ ਉੱਨੀ ਵਿਅਕਤੀਆਂ ਨੇ ਅਰਜ਼ੀਆਂ ਨੂੰ ਅੱਧ ਵਿਚਾਲੇ ਛੱਡ ਦਿੱਤਾ ਤੇ ਸੱਤ ਸੌ ਦਸ ਲੋਕਾਂ ਨੇ ਆਪਣੀਆਂ ਅਰਜ਼ੀਆਂ ਵਾਪਸ ਲੈ ਲਈਆਂ। ਇਸ ਸਮੇਂ ਦੌਰਾਨ ਵੀ ਵਿਭਾਗ ਕੋਲ ਤਰਤਾਲੀ ਹਜ਼ਾਰ ਤਿੰਨ ਸੌ ਅੱਸੀ ਅਰਜ਼ੀਆਂ ਵਿਚਾਰ ਅਧੀਨ ਨੇ। ਇਸ ਸਾਲ ਕੁੱਲ ਤਿਰਾਸੀ ਹਜ਼ਾਰ ਤਿੰਨ ਸੌ ਗਿਆਰਾਂ ਐਪਲੀਕੇਸ਼ਨਜ਼ ਵੱਖ-ਵੱਖ ਦੇਸ਼ਾਂ ਦੇ ਨਾਗਰਿਕਾਂ ਵੱਲੋਂ ਦਾਖਲ ਕੀਤੀਆਂ ਗਈਆਂ। ਇਸ ਵਿੱਚੋਂ ਸੈਂਤੀ ਹਜ਼ਾਰ ਤਿੰਨ ਸੌ ਤੇਈ ਐਪਲੀਕੇਸ਼ਨਜ਼ ਮਨਜ਼ੂਰ ਵੀ ਹੋਈਆਂ, ਪਰ ਹੈਰਾਨੀਜਨਕ ਅੰਕੜਾ ਪੈਂਡਿੰਗ ਕੇਸਾਂ ਦਾ ਹੈ ਜੋ ਕਿ ਦੋ ਲੱਖ ਅੱਠ ਸੌ ਉੱਨੀ ਹੈ, ਜਦਕਿ ਦੋ ਹਜ਼ਾਰ ਚੌਵੀ ਦੇ ਅੰਕੜਿਆਂ ਨੂੰ ਦੇਖਿਆ ਜਾਵੇ ਤਾਂ ਉਸ ਸਮੇਂ ਦੌਰਾਨ ਬੱਤੀ ਹਜ਼ਾਰ ਪੰਜ ਸੌ ਤਰੇਹਠ ਭਾਰਤੀਆਂ ਨੇ ਸ਼ਰਨ ਲਈ ਅਪਲਾਈ ਕੀਤਾ ਸੀ। immigration ਕਾਨੂੰਨ ਦੇ ਜਾਣਕਾਰ ਮੰਨਦੇ ਨੇ ਕਿ ਕੈਨੇਡਾ 'ਚ ਇਸ ਸਮੇਂ ਸ਼ਰਨਾਰਥੀਆਂ ਦੀਆਂ ਕਰੀਬ ਪੰਜ ਲੱਖ ਅਰਜ਼ੀਆਂ ਵਿਚਾਰ ਅਧੀਨ ਨੇ। ਭਾਰਤ ਤੋਂ ਬਾਅਦ ਹੈਤੀ ਦੇਸ਼ ਦਾ ਨੰਬਰ ਹੈ, ਜਿਸ ਦੇ ਗਿਆਰਾਂ ਹਜ਼ਾਰ ਅੱਠ ਸੌ ਵੀਹ ਨਾਗਰਿਕਾਂ ਨੇ ਇਸ ਸਾਲ ਕੈਨੇਡਾ 'ਚ ਸ਼ਰਨ ਲੈਣ ਲਈ ਅਪਲਾਈ ਕੀਤਾ ਤੇ ਇਸ ਵਿੱਚੋਂ ਦੋ ਹਜ਼ਾਰ ਪੰਜ ਸੌ ਇਕਤਾਲੀ ਅਰਜ਼ੀਆਂ ਮਨਜ਼ੂਰ ਵੀ ਹੋਈਆਂ। ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਮਹਿੰਗਾ ਹੋ ਗਿਆ ਏ। ਫੈਡਰਲ ਸਰਕਾਰ ਵੱਲੋਂ ਵੱਖ-ਵੱਖ ਸ਼੍ਰੇਣੀਆਂ ਦੀ immigration ਫੀਸ 'ਚ ਵਾਧਾ ਲਾਗੂ ਕਰ ਦਿੱਤਾ ਗਿਆ ਏ ਤੇ ਸਭ ਤੋਂ ਵੱਧ ਬੋਝ ਕੈਨੇਡਾ 'ਚ ਮੌਜੂਦ ਇੰਟਰਨੈਸ਼ਨਲ ਸਟੂਡੈਂਟਸ ਤੇ ਪਵੇਗਾ, ਜਿਨ੍ਹਾਂ ਨੂੰ ਨਵੇਂ ਵਰ੍ਹੇ ਦੌਰਾਨ ਦੋ ਲੱਖ ਤਰਵੰਜਾ ਹਜ਼ਾਰ ਵੀਜ਼ਾ ਐਕਸਟੈਂਸ਼ਨ ਜਾਰੀ ਕਰਨ ਦਾ ਟੀਚਾ ਫੈਡਰਲ ਸਰਕਾਰ ਵੱਲੋਂ ਮਿੱਥਿਆ ਗਿਆ ਹੈ। ਇਸੇ ਤਰ੍ਹਾਂ ਕੈਨੇਡਾ 'ਚ ਦਾਖਲ ਹੋਣ ਤੋਂ ਰੋਕੇ ਗਏ ਜਾਂ ਮੁਲਕ 'ਚ ਰਿਹਾਇਸ਼ ਦੌਰਾਨ ਵੀਜ਼ਾ ਮਿਆਦ ਲੰਘਾਉਣ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਆਪਣੀਆਂ ਅਰਜ਼ੀਆਂ ਦੀ ਪ੍ਰੋਸੈਸਿੰਗ ਵਾਸਤੇ ਵਾਧੂ ਅਦਾਇਗੀ ਕਰਨੀ ਹੋਵੇਗੀ। ਦੂਜੇ ਪਾਸੇ International Experience Canada work permit ਦੀ ਪ੍ਰੋਸੈਸਿੰਗ ਫੀਸ 'ਚ ਵੀ ਵਾਧਾ ਕੀਤਾ ਗਿਆ ਹੈ। ਨਵੀਆਂ ਦਰਾਂ ਮੁਤਾਬਕ ਟੈਂਪਰੇਰੀ ਰੈਜ਼ੀਡੈਂਟ ਪਰਮਿਟ ਵਾਸਤੇ ਹੁਣ ਦੋ ਸੌ ਛਿਆਲੀ ਦਸ਼ਮਲਵ ਪੱਚੀ ਡਾਲਰ ਦੇਣੇ ਹੋਣਗੇ ਤੇ ਵਿਜ਼ਟਰ ਸਟੇਟਸ ਬਹਾਲ ਕਰਨ ਵਾਸਤੇ ਵੀ ਇੰਨੀ ਹੀ ਫੀਸ ਅਦਾ ਕਰਨੀ ਹੋਵੇਗੀ।
ਨਵੀਆਂ ਦਰਾਂ ਇੱਕ ਦਸੰਬਰ ਤੋਂ ਲਾਗੂ ਹੋ ਗਈਆਂ ਨੇ, ਪਰ ਤੀਹ ਨਵੰਬਰ ਦੀ ਰਾਤ ਤੱਕ ਆਨਲਾਈਨ ਅਰਜ਼ੀਆਂ ਦਾਇਰ ਕਰਨ ਵਾਲਿਆਂ ਨੂੰ ਵਧੀ ਹੋਈ ਫੀਸ ਨਹੀਂ ਦੇਣੀ ਪਵੇਗੀ। ਕੈਨੇਡਾ ਪਰਤਣ ਲਈ ਅਧਿਕਾਰਤ ਹੋਣ ਵਾਸਤੇ ਹੁਣ ਚਾਰ ਸੌ ਬਾਨਵੇਂ ਦਸ਼ਮਲਵ ਪੰਜਾਹ ਡਾਲਰ ਦੇਣੇ ਹੋਣਗੇ, ਜਦਕਿ ਨਵੇਂ ਵਰਕ ਪਰਮਿਟ ਤੋਂ ਬਗੈਰ ਵਰਕਰ ਸਟੇਟਸ ਬਹਾਲ ਕਰਨ ਵਾਸਤੇ ਦੋ ਸੌ ਛਿਆਲੀ ਦਸ਼ਮਲਵ ਪੱਚੀ ਡਾਲਰ ਅਦਾਇਗੀ ਯੋਗ ਹੋਣਗੇ। ਕੈਨੇਡਾ 'ਚ ਮੌਜੂਦ ਇੰਟਰਨੈਸ਼ਨਲ ਸਟੂਡੈਂਟਸ ਤੋਂ ਨਵੇਂ Study Visa ਲਈ ਤਿੰਨ ਸੌ ਛਿਆਨਵੇਂ ਦਸ਼ਮਲਵ ਪੱਚੀ ਡਾਲਰ ਵਸੂਲ ਕੀਤੇ ਜਾਣਗੇ, ਜਦਕਿ ਨਵੇਂ ਸਟੱਡੀ ਪਰਮਿਟ ਤੋਂ ਬਗੈਰ ਵਿਦਿਆਰਥੀ ਦਰਜਾ ਬਹਾਲ ਕਰਨ ਲਈ ਦੋ ਸੌ ਛਿਆਲੀ ਦਸ਼ਮਲਵ ਪੱਚੀ ਡਾਲਰ ਦੇਣੇ ਹੋਣਗੇ। ਇਸੇ ਤਰ੍ਹਾਂ ਨਵੇਂ ਵਰਕ ਪਰਮਿਟ ਸਣੇ ਵਰਕਰ ਸਟੇਟਸ ਦੀ ਬਹਾਲੀ ਵਾਸਤੇ ਚਾਰ ਸੌ ਇੱਕ ਦਸ਼ਮਲਵ ਪੱਚੀ ਡਾਲਰ ਜਮ੍ਹਾਂ ਕਰਵਾਉਣੇ ਹੋਣਗੇ। ਦੱਸ ਦਈਏ ਕਿ ਕੈਨੇਡਾ ਸਰਕਾਰ ਦੀਆਂ ਹਦਾਇਤਾਂ ਤੇ ਮੁਲਕ ਛੱਡਣ ਵਾਲਿਆਂ ਨੂੰ ਵਾਪਸੀ ਕਰਨ ਵਾਸਤੇ ਆਥੋਰਾਈਜੇਸ਼ਨ ਫੀਸ ਹਰ ਹਾਲਤ 'ਚ ਭਰਨੀ ਹੋਵੇਗੀ। ਅਜਿਹੀਆਂ ਅਰਜ਼ੀਆਂ ਨੂੰ ਵਰਕ ਪਰਮਿਟ ਜਾਂ Study Visa ਦੀਆਂ ਅਰਜ਼ੀਆਂ ਨਾਲ ਦਾਖਲ ਕੀਤਾ ਜਾ ਸਕਦਾ ਹੈ। immigration ਮਾਹਿਰਾਂ ਮੁਤਾਬਕ ਜੇ ਵਿਜ਼ਟਰ ਵੀਜ਼ਾ, Study Visa ਜਾਂ ਵਰਕ ਸਟੇਟਸ ਤੇ ਕੈਨੇਡਾ ਪੁੱਜੇ ਕਿਸੇ ਵਿਦੇਸ਼ੀ ਨਾਗਰਿਕ ਦੀ ਵੀਜ਼ਾ ਮਿਆਦ ਖਤਮ ਹੋ ਜਾਂਦੀ ਹੈ, ਤਾਂ ਉਸ ਨੂੰ ਮੁਲਕ ਛੱਡ ਕੇ ਜਾਣਾ ਪੈਂਦਾ ਹੈ ਜਾਂ ਨੱਬੇ ਦਿਨ ਦੇ ਅੰਦਰ ਸਟੇਟਸ ਬਹਾਲ ਕਰਵਾਉਣ ਦੀ ਅਰਜ਼ੀ ਦਾਇਰ ਕਰਨੀ ਪੈਂਦੀ ਹੈ। ਕੈਨੇਡਾ 'ਚ ਦਾਖਲ ਹੋਣ ਦੇ ਅਯੋਗ ਮੰਨੇ ਲੋਕਾਂ ਨੂੰ ਬੇਹੱਦ ਠੋਸ ਕਾਰਨ ਦੇ ਆਧਾਰ ਤੇ ਦਾਖਲਾ ਮਿਲ ਸਕਦਾ ਹੈ, ਪਰ ਉਹਨਾਂ ਨੂੰ ਆਰਜ਼ੀ ਵੀਜ਼ਾ ਹੀ ਜਾਰੀ ਕੀਤਾ ਜਾਵੇਗਾ। ਦੂਜੇ ਪਾਸੇ International Experience Canada work permit ਦੇ ਮਾਮਲੇ 'ਚ ਨਵੀਂ ਫੀਸ ਵਧਾ ਕੇ ਇੱਕ ਸੌ ਚੁਰਾਸੀ ਦਸ਼ਮਲਵ ਪਚੱਤਰ ਡਾਲਰ ਕਰ ਦਿੱਤੀ ਗਈ ਹੈ। ਹਜ਼ਾਰਾਂ ਵਿਦੇਸ਼ੀ ਵਿਦਿਆਰਥੀਆਂ, ਜਿਨ੍ਹਾਂ ਕੋਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ, ਇਸ ਸਾਲ ਆਪਣੇ ਵੀਜ਼ੇ ਦੀ ਮਿਆਦ ਪੂਰੀ ਹੋਣ ਦੇ ਕਾਰਨ ਚਿੰਤਾ 'ਚ ਡੁੱਬ ਗਏ ਨੇ। ਉਹਨਾਂ ਦੀ ਕੈਨੇਡਾ 'ਚ ਰਹਿਣ ਦੀ ਸੰਭਾਵਨਾ ਤੇ ਸਵਾਲ ਖੜ੍ਹੇ ਹੋ ਗਏ ਨੇ ਤੇ ਅਰਥ ਸ਼ਾਸਤਰੀ ਇਹ ਅੰਦਾਜ਼ਾ ਲਗਾ ਰਹੇ ਨੇ ਕਿ ਇਹਨਾਂ 'ਚੋਂ ਕਈ ਆਪਣਾ ਲੀਗਲ ਸਟੇਟਸ ਖਤਮ ਹੋਣ ਦੇ ਬਾਵਜੂਦ ਸ਼ਾਇਦ ਵਾਪਸ ਨਾ ਮੁੜਨ। ਕਈ ਵਾਰ ਵਰਕ ਪਰਮਿਟ ਬਿਨਾਂ ਵਧਾਏ ਹੀ ਮਿਆਦ ਪੂਰੇ ਹੋ ਜਾਂਦੇ ਨੇ। ਪਰਮਿਟ ਮਿਆਦ ਪੂਰਾ ਹੋਣ ਤੋਂ ਬਾਅਦ ਪਹਿਲੇ ਨੱਬੇ ਦਿਨਾਂ 'ਚ ਤੁਸੀਂ ਆਪਣਾ ਵਰਕ ਪਰਮਿਟ ਰੀਸਟੋਰ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਹੁਕਮਾਂ ਦੀ ਉਡੀਕ ਦੌਰਾਨ ਕੈਨੇਡਾ 'ਚ ਰਹਿਣ ਦੀ ਇਜਾਜ਼ਤ ਹੁੰਦੀ ਹੈ, ਪਰ ਇਸ ਦੌਰਾਨ ਤੁਹਾਨੂੰ ਕੰਮ ਕਰਨਾ ਬੰਦ ਕਰਨਾ ਪੈਂਦਾ ਹੈ। ਜੇ ਨੱਬੇ ਦਿਨ ਬੀਤ ਜਾਂਦੇ ਨੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਤੁਹਾਨੂੰ ਤੁਰੰਤ ਕੈਨੇਡਾ ਛੱਡਣਾ ਪੈਂਦਾ ਹੈ। ਅਜਿਹਾ ਨਾ ਕਰਨ ਦੀ ਸੂਰਤ 'ਚ ਡਿਪੋਰਟ ਹੋਣ ਦਾ ਖਤਰਾ ਹੁੰਦਾ ਹੈ ਤੇ ਮੁੜ ਦਾਖਲੇ ਲਈ immigration ਅਧਿਕਾਰੀ ਦੀ ਮਨਜ਼ੂਰੀ ਦੀ ਲੋੜ ਪੈ ਸਕਦੀ ਹੈ। I R C C ਦੇ ਡਾਟਾ ਅਨੁਸਾਰ ਤੀਹ ਸਤੰਬਰ ਤੱਕ ਦੇਸ਼ ਵਿੱਚ ਇਕੱਤੀ ਹਜ਼ਾਰ ਛੇ ਸੌ ਦਸ ਲੋਕ ਵੈਧ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਰੱਖਦੇ ਸਨ ਅਤੇ ਇਹ ਵੀਜ਼ੇ ਇਕੱਤੀ ਦਸੰਬਰ ਤੱਕ ਮਿਆਦ ਪੂਰੇ ਹੋ ਜਾਣਗੇ। ਇਹਨਾਂ ਵਿੱਚੋਂ ਕਈਆਂ ਨੇ ਫੀਸਾਂ ਦਾ ਭੁਗਤਾਨ ਕਰਨ ਲਈ ਵੱਡੇ ਕਰਜ਼ੇ ਲਏ ਸਨ, ਇਸ ਉਮੀਦ ਨਾਲ ਕਿ ਉਹ ਆਖਰਕਾਰ ਸਥਾਈ ਨਿਵਾਸ ਪ੍ਰਾਪਤ ਕਰ ਲੈਣਗੇ। ਕੁਝ ਉਹਨਾਂ ਇਕੱਤੀ ਹਜ਼ਾਰ ਛੇ ਸੌ ਦਸ ਵਿਅਕਤੀਆਂ 'ਚ ਸ਼ਾਮਲ ਨੇ ਜਿਨ੍ਹਾਂ ਦੇ ਵੀਜ਼ੇ ਅਗਲੇ ਕੁਝ ਹਫ਼ਤਿਆਂ 'ਚ ਮਿਆਦ ਪੂਰੇ ਹੋਣ ਵਾਲੇ ਨੇ। ਇਹ ਅੰਕੜੇ ਹਾਲ ਹੀ 'ਚ ਅਰਥ ਸ਼ਾਸਤਰੀਆਂ ਅਤੇ immigration ਅਧਿਕਾਰੀਆਂ ਦੀ ਜਾਂਚ ਹੇਠ ਨੇ, ਕਿਉਂਕਿ ਇਹ ਪਤਾ ਨਹੀਂ ਹੈ ਕਿ ਕਿੰਨੇ ਅਸਥਾਈ ਨਿਵਾਸੀ ਵੀਜ਼ਾ ਮਿਆਦ ਪੂਰੀ ਹੋਣ ਤੋਂ ਬਾਅਦ ਦੇਸ਼ 'ਚ ਰਹਿ ਜਾਂਦੇ ਨੇ।
ਜਿਸ ਨਾਲ ਗੈਰ ਅਧਿਕਾਰਤ ਨਿਵਾਸੀਆਂ ਦੀ ਗਿਣਤੀ ਵੱਧਦੀ ਹੈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਮਿਆਦ ਅੱਠ ਮਹੀਨੇ ਤੋਂ ਤਿੰਨ ਸਾਲ ਤੱਕ ਹੋ ਸਕਦੀ ਹੈ। ਜੇ ਤੁਸੀਂ ਮਾਸਟਰ ਡਿਗਰੀ ਪ੍ਰੋਗਰਾਮ ਤੋਂ ਗ੍ਰੈਜੂਏਟ ਨਹੀਂ ਕੀਤੇ, ਤਾਂ ਤੁਹਾਡੇ ਪਰਮਿਟ ਦੀ ਮਿਆਦ ਕੈਨੇਡਾ 'ਚ ਤੁਹਾਡੇ ਅਧਿਐਨ ਪ੍ਰੋਗਰਾਮ ਦੀ ਲੰਬਾਈ ਤੇ ਨਿਰਭਰ ਕਰਦੀ ਹੈ। ਤਾਜ਼ਾ ਡਾਟਾ ਮੁਤਾਬਕ ਅਸਥਾਈ ਨਿਵਾਸੀ ਕੈਨੇਡਾ ਦੀ ਕੁੱਲ ਆਬਾਦੀ ਦਾ ਸੱਤ ਦਸ਼ਮਲਵ ਤਿੰਨ ਫੀਸਦ ਨੇ, ਜੋ ਲਗਭਗ ਤਿੰਨ ਮਿਲੀਅਨ ਵਿਅਕਤੀ ਬਣਦੇ ਨੇ। ਹਾਲਾਂਕਿ ਇਹ ਅੰਕੜੇ ਉਹਨਾਂ ਨੂੰ ਸ਼ਾਮਲ ਨਹੀਂ ਕਰਦੇ ਜੋ ਮਿਆਦ ਪੂਰੀ ਹੋ ਚੁੱਕੇ ਵੀਜ਼ਿਆਂ ਨਾਲ ਅਜੇ ਵੀ ਦੇਸ਼ 'ਚ ਨੇ ਅਤੇ ਸਥਾਈ ਦਰਜਾ ਪ੍ਰਾਪਤ ਕਰਨ ਦਾ ਨਵਾਂ ਰਸਤਾ ਲੱਭ ਰਹੇ ਨੇ। ਫੈਡਰਲ ਸਰਕਾਰ ਦੀ ਯੋਜਨਾ ਹੈ ਕਿ ਇਸ ਹਿੱਸੇ ਨੂੰ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਪੰਜ ਫੀਸਦ ਤੱਕ ਲਿਆਇਆ ਜਾਵੇ। ਇਹ ਮਿਆਦ ਨਾਲੋਂ ਇੱਕ ਸਾਲ ਦੇਰੀ ਨਾਲ ਹੈ। ਫੈਡਰਲ immigration ਵਿਭਾਗ ਨੇ ਕਿਹਾ ਕਿ ਉਹਨਾਂ ਕੋਲ ਇਹ ਅੰਦਾਜ਼ਾ ਨਹੀਂ ਹੈ ਕਿ ਕੈਨੇਡਾ 'ਚ ਮਿਆਦ ਪੁਗਾ ਚੁੱਕੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਰੱਖਣ ਵਾਲੇ ਲੋਕ ਕਿੰਨੇ ਨੇ। ਜਦੋਂ ਕੋਈ ਵਿਅਕਤੀ ਪਰਮਿਟ ਪ੍ਰਾਪਤ ਕਰਦਾ ਹੈ, ਤਾਂ ਉਸ ਨੂੰ ਉਸ ਦੀਆਂ ਸ਼ਰਤਾਂ ਦੀ ਪਾਲਣਾ ਕਰਨੀ ਲਾਜ਼ਮੀ ਹੈ, ਜਿਸ ਵਿੱਚ ਮਿਆਦ ਖਤਮ ਹੋਣ ਤੇ ਕੈਨੇਡਾ ਛੱਡਣ ਦੀ ਕਾਨੂੰਨੀ ਲੋੜ ਵੀ ਸ਼ਾਮਲ ਹੈ। ਕੈਨੇਡਾ 'ਚ ਬੇਘਰ ਲੋਕਾਂ ਦੀ ਗਿਣਤੀ 'ਚ ਬੇਤਹਾਸ਼ਾ ਵਾਧੇ ਮਗਰੋਂ ਸਮਾਜ ਦੀ ਸੁਰੱਖਿਆ ਤੇ ਵੱਡਾ ਖਤਰਾ ਮੰਡਰਾਉਣ ਲੱਗਾ ਏ ਤੇ ਮਨੁੱਖਤਾ ਨੂੰ ਦਰਪੇਸ਼ ਸੰਕਟ ਦੇ ਮੱਦੇਨਜ਼ਰ ਅੰਟਾਰੀਓ ਦੇ ਉਨੱਤੀ ਸ਼ਹਿਰਾਂ ਵੱਲੋਂ ਐਮਰਜੈਂਸੀ ਐਲਾਨਣ ਦਾ ਸੱਦਾ ਦਿੱਤਾ ਗਿਆ ਏ। ਬੇਘਰ ਲੋਕਾਂ 'ਚੋਂ ਜ਼ਿਆਦਾਤਰ ਜਿੱਥੇ ਨਸ਼ਿਆਂ ਦੇ ਆਦੀ ਹੁੰਦੇ ਨੇ, ਉੱਥੇ ਹੀ ਲੁੱਟਾਂ ਖੋਹਾਂ ਜਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਪਿੱਛੇ ਨਹੀਂ ਹਟਦੇ। ਉਨੱਤੀ ਸ਼ਹਿਰਾਂ ਦੇ ਮੇਅਰਸ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੌਰਾਨ ਬੇਘਰ ਲੋਕਾਂ ਅਤੇ ਹਾਊਸਿੰਗ ਪ੍ਰੋਗਰਾਮਾਂ ਉੱਤੇ ਖਰਚ ਚਾਰ ਅਰਬ ਡਾਲਰ ਤੋਂ ਵੱਧ ਰਕਮ ਚੋਂ ਅੱਧੀ ਤੋਂ ਜ਼ਿਆਦਾ ਮਿਊਨਿਸਪੈਲਿਟੀਜ਼ ਦੀ ਜੇਬ ਚੋਂ ਗਈ। ਮੇਅਰਸ ਕਾਕਸ ਦੀ ਪ੍ਰਧਾਨ ਅਤੇ ਬਰਲਿੰਗਟਨ ਦੀ ਮੇਅਰ ਮੈਰੀਅਨ ਮੀਡ ਵਾਰਡ ਨੇ ਕਿਹਾ ਹੈ ਕਿ ਇੰਨੀ ਜ਼ਿਆਦਾ ਰਕਮ ਖਰਚ ਕਰਨੀ ਸ਼ਹਿਰੀ ਪ੍ਰਸ਼ਾਸਨ ਦੇ ਵੱਸ 'ਚ ਨਹੀਂ, ਜਦੋਂ ਪਹਿਲਾਂ ਹੀ ਖਜ਼ਾਨੇ ਨੂੰ ਵੱਡਾ ਖੋਰਾ ਲੱਗ ਚੁੱਕਾ ਹੈ। ਉਹਨਾਂ ਦਲੀਲ ਦਿੱਤੀ ਕਿ ਪ੍ਰਾਪਰਟੀ ਟੈਕਸ ਦੀ ਰਕਮ ਨਾਲ ਬੇਘਰਾਂ ਦੀ ਸਮੱਸਿਆ ਖਤਮ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਮਿਊਨਿਸਪੈਲਿਟੀਜ਼ ਵੱਲੋਂ ਬਣਦਾ ਯੋਗਦਾਨ ਪਾਉਣ ਦੀ ਵਚਨਬੱਧਤਾ ਜ਼ਾਹਰ ਕੀਤੀ ਜਾ ਰਹੀ ਹੈ, ਕਿਉਂਕਿ ਲੋਕਾਂ ਨੂੰ ਗਲੀਆਂ 'ਚ ਰੁਲਦੇ ਨਹੀਂ ਦੇਖਿਆ ਜਾ ਸਕਦਾ। ਉਧਰ ਅੰਟਾਰੀਓ ਦੇ ਮਿਊਨਿਸਪਲ ਮਾਮਲਿਆਂ ਦੇ ਹਾਊਸਿੰਗ ਮੰਤਰਾਲੇ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਸੂਬਾ ਸਰਕਾਰ ਪਹਿਲਾਂ ਹੀ ਬੇਘਰਾਂ ਦੀ ਸਮੱਸਿਆ ਨਾਲ ਨਜਿੱਠਣ ਲਈ ਭਾਰੀ ਭਰਕਮ ਨਿਵੇਸ਼ ਕਰ ਚੁੱਕੀ ਹੈ। ਬੁਲਾਰੇ ਨੇ ਦੱਸਿਆ ਕਿ ਵਧੇਰੇ ਸ਼ੈਲਟਰ ਸਪੈਸਿਜ਼ ਅਤੇ ਕਿਫਾਇਤੀ ਰਿਹਾਇਸ਼ੀ ਮਕਾਨ ਦੇ ਮਕਸਦ ਤਹਿਤ ਪਚੱਤਰ ਦਸ਼ਮਲਵ ਪੰਜ ਮਿਲੀਅਨ ਡਾਲਰ ਖਰਚ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਮਿਊਨਿਸਪੈਲਿਟੀਜ਼ ਨੂੰ ਹੋਮਲੈਸਨੈਸ ਪ੍ਰੀਵੈਂਸ਼ਨਲ ਪ੍ਰੋਗਰਾਮ ਅਧੀਨ ਰਿਹਾਇਸ਼ ਸਹੂਲਤਾਂ 'ਚ ਸੁਧਾਰ ਵਾਸਤੇ ਇੱਕ ਦਸ਼ਮਲਵ ਸੱਤ ਅਰਬ ਡਾਲਰ ਮੁਹੱਈਆ ਕਰਵਾਏ ਗਏ ਨੇ। ਉਨ੍ਹਾਂ ਅੱਗੇ ਕਿਹਾ ਕਿ ਅੰਟਾਰੀਓ ਵੱਲੋਂ ਅਠਾਈ homelessness and addiction recovery treatment hubs ਦੀ ਸਿਰਜਣਾ ਵਾਸਤੇ ਪੰਜ ਸੌ ਪੰਜਾਹ ਮਿਲੀਅਨ ਡਾਲਰ ਵੱਖਰੇ ਤੌਰ ਤੇ ਮੁਹੱਈਆ ਕਰਵਾਏ ਜਾ ਰਹੇ ਨੇ। ਸੂਬਾ ਸਰਕਾਰ ਦੇ ਬੁਲਾਰੇ ਨੇ ਦਾਅਵਾ ਕੀਤਾ ਕਿ ਮਿਊਨਿਸਪੈਲਿਟੀਜ਼ ਦੀ ਮਦਦ ਵਾਸਤੇ ਇਤਿਹਾਸਕ ਕਦਮ ਉਠਾਏ ਜਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਸੂਬੇ 'ਚ ਨਿਗਰਾਨੀ ਹੇਠ ਨਸ਼ਾ ਕਰਨ ਵਾਲੀਆਂ ਥਾਵਾਂ ਨੂੰ homelessness and addiction recovery treatment hubs ਰਾਹੀਂ ਬਦਲਿਆ ਜਾ ਰਿਹਾ ਹੈ। ਦੂਜੇ ਪਾਸੇ Association of Municipalities of Ontario the report ਕਹਿੰਦੀ ਹੈ ਕਿ ਬੇਘਰਾਂ ਦੀ ਸਮੱਸਿਆ ਖਤਮ ਕਰਨ ਲਈ ਆਉਂਦੇ ਦਸ ਸਾਲਾਂ ਦੌਰਾਨ ਗਿਆਰਾਂ ਅਰਬ ਡਾਲਰ ਖਰਚ ਕਰਨੇ ਹੋਣਗੇ। ਮੇਅਰਸ ਕਾਕਸ ਦਾ ਮੰਨਣਾ ਹੈ ਕਿ ਇਹ ਲਗਾਤਾਰ ਵੱਧ ਰਿਹਾ ਸੰਕਟ ਹੈ ਅਤੇ ਮਿਊਨਿਸਪੈਲਿਟੀਜ਼ ਇਸ ਨੂੰ ਇਕੱਲੇ ਤੌਰ ਤੇ ਖਤਮ ਨਹੀਂ ਕਰ ਸਕਦੀਆਂ।
ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਅਮਰੀਕੀ ਗਾਇਕਾ ਕੈਟੀ ਪੇਰੀ ਅੱਜਕੱਲ੍ਹ ਆਪਣੀ ਲਵ ਲਾਈਫ ਨੂੰ ਲੈ ਕੇ ਚਰਚਾ 'ਚ ਨੇ। ਖਬਰਾਂ ਨੇ ਕਿ ਦੋਵੇਂ ਇੱਕ ਦੂਜੇ ਨੂੰ ਡੇਟ ਕਰ ਰਹੇ ਨੇ। ਇਸੇ ਦੌਰਾਨ ਉਹਨਾਂ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਜਾਪਾਨ ਦੇ ਸਾਬਕਾ ਪ੍ਰਧਾਨ ਮੰਤਰੀ ਫੂਮੀਓ ਕਿਸ਼ੀਦਾ ਨਾਲ ਨਜ਼ਰ ਆ ਰਹੇ ਨੇ। ਦਰਅਸਲ ਕਿਸ਼ੀਦਾ ਨੇ ਵੀਰਵਾਰ ਨੂੰ ਆਪਣੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਸਾਂਝੀ ਕੀਤੀ, ਜਿਸ ਵਿੱਚ ਉਹ ਆਪਣੀ ਪਤਨੀ ਤੋਂ ਇਲਾਵਾ ਜਸਟਿਨ ਟਰੂਡੋ ਅਤੇ ਕੈਟੀ ਪੇਰੀ ਨਾਲ ਦਿਖਾਈ ਦੇ ਰਹੇ ਨੇ। ਇਸ ਫੋਟੋ ਦੇ ਕੈਪਸ਼ਨ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਟਰੂਡੋ ਆਪਣੇ ਸਾਥੀ ਨਾਲ ਜਾਪਾਨ ਆਏ ਤੇ ਸਾਡੇ ਨਾਲ ਲੰਚ ਕੀਤਾ। ਪ੍ਰਧਾਨ ਮੰਤਰੀ ਰਹਿੰਦੇ ਹੋਏ ਟਰੂਡੋ ਨਾਲ ਕਈ ਵਾਰ ਮੁਲਾਕਾਤ ਹੋਈ ਸੀ ਅਤੇ ਦੋਵਾਂ ਨੇ ਮਿਲ ਕੇ ਜਾਪਾਨ ਕੈਨੇਡਾ ਕਾਰਜ ਯੋਜਨਾ ਤੇ ਕੰਮ ਕੀਤਾ ਸੀ। ਜਸਟਿਨ ਟਰੂਡੋ ਨੇ ਇਸ ਪੋਸਟ ਨੂੰ ਰੀਸ਼ੇਅਰ ਕਰਦੇ ਹੋਏ ਲਿਖਿਆ ਕਿ ਅਸੀਂ ਤੁਹਾਡੇ ਨਾਲ ਸਮਾਂ ਬਿਤਾ ਕੇ ਬਹੁਤ ਖੁਸ਼ ਹਾਂ। ਇਸ ਪੋਸਟ ਤੋਂ ਬਾਅਦ ਸੋਸ਼ਲ ਮੀਡੀਆ ਯੂਜ਼ਰਸ ਦਾ ਮੰਨਣਾ ਹੈ ਕਿ ਦੋਵਾਂ ਨੇ ਆਪਣਾ ਰਿਸ਼ਤਾ ਪੱਕਾ ਕਰ ਦਿੱਤਾ ਹੈ। ਹਾਲਾਂਕਿ ਅਜੇ ਤੱਕ ਦੋਵਾਂ ਵੱਲੋਂ ਕੋਈ ਅਧਿਕਾਰਤ ਬਿਆਨ ਨਹੀਂ ਆਇਆ। ਜੁਲਾਈ 'ਚ ਟਰੂਡੋ ਅਤੇ ਪੇਰੀ ਨੂੰ ਪਹਿਲੀ ਵਾਰ ਮੌਂਟਰੀਅਲ ਦੇ ਇੱਕ ਰੈਸਟੋਰੈਂਟ 'ਚ ਇਕੱਠੇ ਦੇਖਿਆ ਗਿਆ ਸੀ। ਇਸ ਤੋਂ ਬਾਅਦ ਮੀਡੀਆ ਨੇ ਉਹਨਾਂ ਦੀਆਂ ਤਸਵੀਰਾਂ ਪੋਸਟ ਕੀਤੀਆਂ, ਜੋ ਇੰਟਰਨੈਟ ਤੇ ਤੇਜ਼ੀ ਨਾਲ ਵਾਇਰਲ ਹੋਈਆਂ। ਇਸ ਤੋਂ ਇਲਾਵਾ ਵੀ ਦੋਵੇਂ ਕਈ ਵਾਰ ਇਕੱਠੇ ਨਜ਼ਰ ਆ ਚੁੱਕੇ ਨੇ। ਸਾਲ ਦੋ ਹਜ਼ਾਰ ਤੇਈ 'ਚ ਕੈਟੀ ਪੇਰੀ ਨੇ ਅਭਿਨੇਤਾ ਓਰਲੈਂਡੋ ਬਲੂਮ ਨਾਲ ਆਪਣਾ ਰਿਸ਼ਤਾ ਤੋੜ ਲਿਆ ਸੀ। ਦੋਵਾਂ ਦੀ ਇੱਕ ਬੇਟੀ ਹੈ ਡੇਜ਼ੀ। ਦੂਜੇ ਪਾਸੇ ਜਸਟਿਨ ਟਰੂਡੋ ਅਤੇ ਉਹਨਾਂ ਦੀ ਸਾਬਕਾ ਪਤਨੀ ਸੋਫੀ ਗ੍ਰੈਗੋਇਰ ਨੇ ਸਾਲ ਦੋ ਹਜ਼ਾਰ ਪੰਜ 'ਚ ਵਿਆਹ ਕੀਤਾ ਸੀ। ਦੋਵਾਂ ਦੇ ਤਿੰਨ ਬੱਚੇ ਨੇ। ਵਿਆਹ ਦੇ ਲਗਭਗ ਅਠਾਰਾਂ ਸਾਲ ਬਾਅਦ ਅਗਸਤ ਦੋ ਹਜ਼ਾਰ ਤੇਈ 'ਚ ਦੋਵਾਂ ਨੇ ਵੱਖ ਹੋਣ ਦਾ ਐਲਾਨ ਕੀਤਾ ਸੀ। ਉਸ ਸਮੇਂ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਸਨ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਅਨੁਸਾਰ ਨਵੰਬਰ 'ਚ ਕੈਨੇਡਾ ਦੀ ਬੇਰੁਜ਼ਗਾਰੀ ਦਰ ਘਟ ਕੇ ਛੇ ਦਸ਼ਮਲਵ ਪੰਜ ਫੀਸਦ ਤੇ ਆ ਗਈ, ਜੋ ਕਿ ਪਿਛਲੇ ਸੋਲਾਂ ਮਹੀਨਿਆਂ 'ਚ ਸਭ ਤੋਂ ਘੱਟ ਦਰ ਹੈ। ਅਕਤੂਬਰ 'ਚ ਬੇਰੁਜ਼ਗਾਰੀ ਦਰ ਛੇ ਦਸ਼ਮਲਵ ਨੌਂ ਫੀਸਦ ਸੀ। ਸਾਲ ਦੇ ਜ਼ਿਆਦਾਤਰ ਹਿੱਸੇ ਦੌਰਾਨ ਬੇਰੁਜ਼ਗਾਰੀ ਵੱਧਦੀ ਹੀ ਰਹੀ ਸੀ ਅਤੇ ਸਤੰਬਰ 'ਚ ਤਾਂ ਸੱਤ ਦਸ਼ਮਲਵ ਇੱਕ ਫੀਸਦ ਤੱਕ ਪਹੁੰਚ ਗਈ ਸੀ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਸੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਇੱਕ ਨੋਟ 'ਚ ਲਿਖਿਆ ਕਿ ਦੋ ਮਹੀਨਿਆਂ 'ਚ ਬੇਰੁਜ਼ਗਾਰੀ ਦਰ 'ਚ ਸਿਫਰ ਦਸ਼ਮਲਵ ਛੇ ਫੀਸਦ ਦੀ ਇੰਨੀ ਵੱਡੀ ਕਮੀ ਆਖਰੀ ਵਾਰ ਉੱਨੀ ਸੌ ਨੜਿਨਵੇਂ ਦੇ ਟੈਕ ਬੂਮ ਦੌਰਾਨ ਦੇਖੀ ਗਈ ਸੀ। ਉਹਨਾਂ ਕਿਹਾ ਕਿ ਆਬਾਦੀ ਵਾਧੇ ਦੀ ਗਤੀ ਘਟਣ, ਨੌਕਰੀਆਂ ਲਈ ਮੁਕਾਬਲਾ ਘੱਟ ਹੋਇਆ ਹੈ, ਜਿਸ ਨਾਲ ਬੇਰੁਜ਼ਗਾਰੀ ਦਰ 'ਚ ਕਮੀ ਆਈ ਹੈ। ਇਸ ਦੇ ਨਾਲ ਹੀ ਅਰਥ ਵਿਵਸਥਾ ਨੇ ਪਿਛਲੇ ਮਹੀਨੇ ਚੁਰੰਜਾ ਹਜ਼ਾਰ ਨੌਕਰੀਆਂ ਵੀ ਜੋੜੀਆਂ, ਜੋ ਕਿ ਉਮੀਦ ਤੋਂ ਵੱਧ ਨੇ ਅਤੇ ਲਗਾਤਾਰ ਤੀਜਾ ਮਹੀਨਾ ਹੈ ਜਦੋਂ ਨੌਕਰੀਆਂ 'ਚ ਵਾਧਾ ਦਰਜ ਕੀਤਾ ਗਿਆ। ਜ਼ਿਆਦਾਤਰ ਵਾਧਾ ਨਿੱਜੀ ਖੇਤਰ ਤੋਂ ਆਇਆ ਤੇ ਇਸ ਸਮੁੱਚੇ ਵਾਧੇ 'ਚ ਮੁੱਖ ਤੌਰ ਤੇ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ 'ਚ ਰੁਜ਼ਗਾਰ 'ਚ ਵਾਧੇ ਦਾ ਯੋਗਦਾਨ ਰਿਹਾ। ਇਹ ਉਮਰ ਵਰਗ ਔਖੀ ਜੌਬ ਮਾਰਕੀਟ ਦਾ ਸਾਹਮਣਾ ਕਰ ਰਿਹਾ ਸੀ, ਪਰ ਹੁਣ ਉਹਨਾਂ ਦੀ ਬੇਰੁਜ਼ਗਾਰੀ ਦਰ ਘਟ ਕੇ ਬਾਰਾਂ ਦਸ਼ਮਲਵ ਅੱਠ ਫੀਸਦ ਰਹਿ ਗਈ ਹੈ। ਕਈ ਖੇਤਰਾਂ ਨੇ ਨੌਕਰੀਆਂ 'ਚ ਵਾਧਾ ਕੀਤਾ, ਜਿਵੇਂ ਹੈਲਥ ਕੇਅਰ ਅਤੇ ਸਮਾਜਿਕ ਸਹਾਇਤਾ, ਰਿਹਾਇਸ਼ ਅਤੇ ਭੋਜਨ ਸੇਵਾਵਾਂ ਤੇ ਕੁਦਰਤੀ ਸਰੋਤ, ਪਰ ਥੋਕ ਅਤੇ ਰਿਟੇਲ ਟ੍ਰੇਡ 'ਚ ਨੌਕਰੀਆਂ ਘਟੀਆਂ ਨੇ, ਜਿਸ ਨਾਲ ਪਿਛਲੇ ਮਹੀਨੇ ਦੇ ਵਾਧੇ ਨੂੰ ਕੁਝ ਹੱਦ ਤੱਕ ਨੁਕਸਾਨ ਪਹੁੰਚਿਆ। ਸੂਬਿਆਂ 'ਚ ਐਲਬਰਟਾ ਨੇ ਸਭ ਤੋਂ ਵੱਧ ਉਨੱਤੀ ਹਜ਼ਾਰ ਨੌਕਰੀਆਂ ਜੋੜੀਆਂ, ਜਦਕਿ ਨਿਊ ਬ੍ਰੰਜ਼ਵਿਕ ਅਤੇ ਮੈਨੀਟੋਬਾ ਨੇ ਵੀ ਕੁਝ ਹਜ਼ਾਰ ਨੌਕਰੀਆਂ ਜੋੜੀਆਂ। ਹੋਰ ਸੂਬਿਆਂ 'ਚ ਕੋਈ ਖਾਸ ਬਦਲਾਅ ਨਹੀਂ ਆਇਆ।
ਸਾਲਾਨਾ ਆਧਾਰ ਤੇ ਦੇਖਿਆ ਜਾਵੇ ਤਾਂ ਪ੍ਰਤੀ ਘੰਟਾ ਔਸਤ ਤਨਖਾਹ ਤਿੰਨ ਦਸ਼ਮਲਵ ਛੇ ਫੀਸਦ ਵੱਧ ਕੇ ਸੈਂਤੀ ਡਾਲਰ ਹੋ ਗਈ, ਜਿਸ ਦਾ ਮਤਲਬ ਹੈ ਕਿ ਇੱਕ ਦਸ਼ਮਲਵ ਸਤਾਈ ਡਾਲਰ ਦਾ ਵਾਧਾ। ਪੋਰਟਰ ਨੇ ਲਿਖਿਆ ਕਿ ਇਹ ਮਜ਼ਬੂਤ ਜੌਬ ਰਿਪੋਰਟ ਕੈਨੇਡਾ ਦੀ ਅਰਥ ਵਿਵਸਥਾ ਬਾਰੇ ਪਿਛਲੇ ਕੁਝ ਹਫ਼ਤਿਆਂ 'ਚ ਆਈਆਂ ਕਈ ਸਕਾਰਾਤਮਕ ਖਬਰਾਂ ਨਾਲ ਮਿਲਦੀ ਹੈ, ਜਿਵੇਂ ਤੀਸਰੀ ਤਿਮਾਹੀ ਦੀ ਜੀਡੀਪੀ ਉਮੀਦ ਤੋਂ ਬਿਹਤਰ ਰਹੀ ਤੇ ਪਹਿਲਾਂ ਵੀ ਨੌਕਰੀਆਂ 'ਚ ਚੰਗਾ ਵਾਧਾ ਹੋਇਆ। ਉਹਨਾਂ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਥੋੜ੍ਹੀ ਜਿਹੀ ਤੇਜ਼ ਚੱਲ ਰਹੀ ਮਹਿੰਗਾਈ ਦੇ ਨਾਲ ਇਹ ਬੈਂਕ ਆਫ ਕੈਨੇਡਾ ਵੱਲੋਂ ਨੇੜਲੇ ਭਵਿੱਖ 'ਚ ਦਰਾਂ 'ਚ ਕਟੌਤੀ ਦੀ ਕਿਸੇ ਵੀ ਸੰਭਾਵਨਾ ਨੂੰ ਰੱਦ ਕਰਦਾ ਹੈ। ਬੈਂਕ ਆਫ ਕੈਨੇਡਾ ਆਪਣਾ ਅਗਲਾ ਵਿਆਜ ਦਰਾਂ ਬਾਰੇ ਫੈਸਲਾ ਬੁੱਧਵਾਰ ਨੂੰ ਸੁਣਾਏਗੀ। ਕੈਨੇਡਾ ਵਾਲਿਆਂ ਦੇ ਇਨਕਮ ਟੈਕਸ 'ਚ ਅਗਲੇ ਵਰ੍ਹੇ ਤੋਂ ਤਬਦੀਲੀਆਂ ਹੋ ਰਹੀਆਂ ਨੇ ਤੇ ਸੀ ਆਰ ਏ ਵੱਲੋਂ ਦੋ ਹਜ਼ਾਰ ਛੱਬੀ ਲਈ ਨਵੀਆਂ ਦਰਾਂ ਦਾ ਐਲਾਨ ਕੀਤਾ ਗਿਆ ਹੈ। ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਸਾਲਾਨਾ ਤੋਂ ਘੱਟ ਆਮਦਨ ਵਾਲਿਆਂ ਨੂੰ ਚੌਦਾਂ ਫੀਸਦ ਟੈਕਸ ਦੇਣਾ ਹੋਵੇਗਾ, ਜਦਕਿ ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਤੋਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਡਾਲਰ ਤੱਕ ਦੀ ਸਾਲਾਨਾ ਆਮਦਨ ਤੇ ਵੀਹ ਦਸ਼ਮਲਵ ਪੰਜ ਫੀਸਦ ਟੈਕਸ ਕਟੌਤੀ ਹੋਵੇਗੀ। ਇਸੇ ਤਰ੍ਹਾਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਡਾਲਰ ਤੋਂ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਤੱਕ ਦੀ ਸਾਲਾਨਾ ਆਮਦਨ ਤੇ ਛੱਬੀ ਫੀਸਦ ਟੈਕਸ ਲਾਗੂ ਕੀਤਾ ਜਾਵੇਗਾ, ਜਦਕਿ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਤੋਂ ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਦੀ ਆਮਦਨ ਤੇ ਟੈਕਸ ਦਰ ਉਨੱਤੀ ਫੀਸਦ ਹੋਵੇਗੀ। ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਸਾਲਾਨਾ ਤੋਂ ਵੱਧ ਆਮਦਨ ਵਾਲਿਆਂ ਤੋਂ ਤੇਤੀ ਫੀਸਦ ਦੇ ਹਿਸਾਬ ਨਾਲ ਟੈਕਸ ਵਸੂਲ ਕੀਤੇ ਜਾਣ ਦੀ ਯੋਜਨਾ ਐਲਾਨੀ ਗਈ ਹੈ। ਦੂਜੇ ਪਾਸੇ ਤੇਰਾਂ ਰਾਜਾਂ ਅਤੇ ਟੈਰੀਟਰੀਜ਼ ਦੀਆਂ ਟੈਕਸ ਦਰਾਂ ਵੱਖਰੇ ਤੌਰ ਤੇ ਲਾਗੂ ਹੋਣਗੀਆਂ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਦੋ ਹਜ਼ਾਰ ਛੱਬੀ ਦੌਰਾਨ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਡਾਲਰ ਜਾਂ ਇਸ ਤੋਂ ਘੱਟ ਆਮਦਨ ਵਾਲਿਆਂ ਨੂੰ ਟੈਕਸ ਦੇ ਰੂਪ ਦੇ ਵਿੱਚ ਸੋਲਾਂ ਹਜ਼ਾਰ ਚਾਰ ਸੌ ਬਵੰਜਾ ਡਾਲਰ ਅਦਾ ਕਰਨੇ ਹੋਣਗੇ, ਪਰ ਦੋ ਹਜ਼ਾਰ ਤਿੰਨ ਸੌ ਤਿੰਨ ਡਾਲਰ ਦਾ ਟੈਕਸ ਕ੍ਰੈਡਿਟ ਵੀ ਮਿਲੇਗਾ। ਨਵੀਆਂ ਦਰਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੀਆਂ, ਜਦਕਿ Goods and Service Tax Credit, Canada Child Benefit ਅਤੇ ਚਾਈਲਡ ਡਿਸੇਬਿਲਟੀ ਬੈਨੀਫਿਟ ਦੇ ਮਾਮਲੇ 'ਚ ਦਰਾਂ ਇੱਕ ਜੁਲਾਈ ਦੋ ਹਜ਼ਾਰ ਛੱਬੀ ਤੋਂ ਲਾਗੂ ਕੀਤੀਆਂ ਜਾ ਰਹੀਆਂ ਨੇ। ਆਰਥਿਕ ਮਾਹਿਰਾਂ ਮੁਤਾਬਕ ਰੁਜ਼ਗਾਰ ਬੀਮੇ ਦੇ ਪ੍ਰੀਮੀਅਮ 'ਚ ਵੀ ਤਬਦੀਲੀ ਆਵੇਗੀ ਤੇ EMPLOYERS ਦਾ ਯੋਗਦਾਨ ਦੋ ਦਸ਼ਮਲਵ ਅਠਾਈ ਫੀਸਦ ਜਾਂ ਵੱਧ ਤੋਂ ਵੱਧ ਇੱਕ ਹਜ਼ਾਰ ਪੰਜ ਸੌ ਬਹੱਤਰ ਡਾਲਰ ਸਾਲਾਨਾ ਹੋਵੇਗਾ। ਮੁਲਾਜ਼ਮਾਂ ਦਾ ਯੋਗਦਾਨ ਇੱਕ ਦਸ਼ਮਲਵ ਤਰੇਹਠ ਫੀਸਦ ਜਾਂ ਵੱਧ ਤੋਂ ਵੱਧ ਗਿਆਰਾਂ ਸੌ ਤੇਈ ਡਾਲਰ ਤੱਕ ਹੋਵੇਗਾ। ਰੁਜ਼ਗਾਰ ਬੀਮੇ ਦੇ ਘੇਰੇ 'ਚ ਆਉਣ ਵਾਲੀ ਵੱਧ ਤੋਂ ਵੱਧ ਸਾਲਾਨਾ ਆਮਦਨ ਅਠਾਹਠ ਹਜ਼ਾਰ ਨੌ ਸੌ ਡਾਲਰ ਹੋਵੇਗੀ। ਇਸੇ ਤਰ੍ਹਾਂ ਕੈਨੇਡਾ ਪੈਨਸ਼ਨ ਪਲਾਨ EMPLOYER ਅਤੇ EMPLOYEE ਵੱਲੋਂ ਯੋਗਦਾਨ ਪਾਉਣ ਦੀ ਦਰ ਮੌਜੂਦਾ ਵਰ੍ਹੇ ਦੇ ਬਰਾਬਰ ਪੰਜ ਦਸ਼ਮਲਵ ਪਚਾਨਵੇਂ ਫੀਸਦ ਹੀ ਰਹੇਗੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਅਪਡੇਟ ਕੀਤੀ ਆਪਣੀ ਟਰੈਵਲ ਨੀਤੀ, ਕੈਨੇਡਾ ਦੇ ਸਥਾਈ ਨਿਵਾਸੀਆਂ ਨੂੰ ਮਿਲਣਗੇ ਨਵੇਂ ਵੀਜ਼ਾ ਮੁਕਤ ਲਾਭ। ਭਾਰਤ ਸਰਕਾਰ ਵਿਰੁੱਧ ਕੈਨੇਡਾ 'ਚ ਮਾਣਹਾਨੀ ਦਾ ਕੇਸ, ਸੁਰੱਖਿਆ ਅਫਸਰ ਨੇ ਠੋਕਿਆ ਪੰਜ ਸੌ ਪੰਜਾਹ ਕਰੋੜ ਦਾ ਦਾਅਵਾ। ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟੀ, ਭਾਰਤੀ ਅਜੇ ਵੀ ਸ਼ਰਨ ਮੰਗਣ ਵਾਲਿਆਂ 'ਚ ਮੋਹਰੀ।
ਕੈਨੇਡਾ ਦਾ ਜਹਾਜ਼ ਚੜ੍ਹਨਾ ਪੰਜਾਬੀਆਂ ਵਾਸਤੇ ਹੋਇਆ ਮਹਿੰਗਾ, immigration ਫੀਸਾਂ 'ਚ ਕੈਨੇਡਾ ਸਰਕਾਰ ਨੇ ਕੀਤਾ ਵੱਡਾ ਵਾਧਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.